ਕੋਈ ਖਾਲਸਤਾਨੀ ਸਮਰਥਕ ਨਹੀਂ ਹੈਗਾ ਜਿੱਦਾਂ ਉਹ ਹੁਣ ਪੰਜਾਬ ਦੇ ਹੱਕਾਂ ਦੀ ਗੱਲ ਕਰਨਾ ਆਪਣੀ ਪੰਜਾਬ ਦੀ ਨੌਜਵਾਨੀ ਨੂੰ ਬਚਾਉਣਾ ਕੋਈ ਖਾਲਸਤਾਨੀ ਸਮਰਥਕ ਹੋ ਜਾਂਦਾ ਬੰਦਾ ਕਿਉਂਕਿ ਹੁਣ ਤਾਂ ਸੰਵਧਾਨ ਦੇ ਜਦੋਂ ਸੰਵਧਾਨ ਦੀ ਸੌਂਹ ਚੁੱਕੀ ਆ ਸੰਵਧਾਨ ਦੇ ਦਾਰੇ ਚ ਰਹਿ ਕੇ ਚੋਣ ਲੜੀ ਆ ਤੇ ਫਿਰ ਇਹੋ ਜਿਹੇ ਕੋਈ ਗੱਲ ਕਰਨੀ ਨਹੀਂ ਚਾਹੀਦੀ ਇਹ ਵਾਪੇ ਪੰਜਾਬ ਦੇ ਜਿਹੜੇ ਕੰਮ ਐ ਮੁੱਦੇ ਆ ਉਹਨਾਂ ਦੀ ਜਰੂਰ ਆਹੀ ਮੁੱਦਾ ਐ ਤੇ ਮਸਲਾ ਠਾਵਾ ਕਿ ਪੰਜਾਬ ਦੀ ਨੌਜਵਾਨੀ ਨੂੰ ਬਚਾਵਾਂਗੇ ਪੰਜਾਬ ਦੇ ਹੱਕਾਂ ਦੀ ਗੱਲ ਜਰੂਰ ਮੀਡੀਆ ਸਾਡੇ ਮੂੰਹ ਕੋchna ਕੁਛ ਗੱਲਾਂ ਕਢਾਉਣ ਦੀ ਕੋਸ਼ਿਸ਼ ਕਰਦੀ ਆ ਕਿ ਅਹੀਂ ਐਡੇ ਲੀਡਰ ਤੇ ਹੈ ਨਹੀਂ ਸਿਆਸੀ ਤੇ ਹੈ ਨਹੀਂ ਵੀ ਜਿਹੜੇ ਅਹੀਂ ਉਹ ਜੀਆ ਮਤਲਬ ਵਾਈਟ ਦਵਾਂਗੇ ਬਾਕੀ ਉਹਨਾਂ ਖਾਲਸਥਾਨ ਬਾਰੇ ਗੱਲ ਕੀਤੀ ਮੈਂ ਤੇ ਇਹ ਇਹ ਕਿਆ ਸੀ ਕਿ ਜਦੋਂ ਉਹਨਾਂ ਸਵਧਾਨ ਦੀ ਸੌਂ ਚੁੱਕੀ ਆ ਤੇ ਬਾਕੀ ਜਿਹੜਾ ਅਗਲਾ ਫੈਸਲਾ ਉਹ ਆਪ ਦੱਸਣਗੇ ਤੇ ਮੀਡੀਆ ਤੌਰ ਮੜੋੜ ਕੇ ਮਤਲਬ ਜਿਹੜੀ ਪੇਸ਼ ਕਰ ਰਹੀ ਆ ਆਪਣਾ ਮਨੁੱਖੀ ਅਧਿਕਾਰਾਂ ਦਾ ਜਦੋਂ ਇੰਨਾ ਹੋਣ ਲਿਆ ਵ ਘਾਣ ਉਦੋਂ ਕੋਈ ਮੀਡੀਆ ਵਾਲੇ ਪੇਸ਼ ਨਹੀਂ ਕਰਦੇ ਇਹ ਕੋਈ ਐਡਾ ਕ੍ਰਿਮੀਨਲ ਉੱਥੇ ਬੰਦਾ ਹੈ ਨਹੀਂ ਜਿਹਨੂੰ ਇੰਨੀ ਸੁਰੱਖਿਆ ਜੇ ਉੱਥੇ ਲਿਆ ਕੇ ਪੇਸ਼ ਕੀਤਾ ਸਵੇਰ ਦਾ 1 ਵਜੇ ਦਾ ਰਾਤ ਦਾ ਉਠਾ ਕੇ ਭੁੱਖੇ ਭਾਣੇ ਨੂੰ ਇਨਾ ਹੈਲੀਕਾਪਟਰ ਤੇ ਲਿਆਂਦਾ ਇਹ ਇਹ ਨਹੀਂ ਪਤਾ ਕਿ ਸਿੱਖਾਂ ਨਾਲ ਇੰਨਾ ਧੱਕਾ ਹੋ ਰਿਹਾ ਵਾ ਉਹ ਉਹ ਮੀਡੀਆ ਵਾਲੇ ਪੇਸ਼ ਨਹੀਂ ਕਰਦੇ ਇਹ ਜਿਹੜੀ ਗੱਲ ਮੋੜ ਤੋੜ ਕੇ ਸਾਡੇ ਮੂੰਹ 'ਚ ਕਰਦੇ ਆ ਜਿਹੜੀ ਕਿ ਅਸੀਂ ਕਰਦੇ ਵੀ ਨਹੀਂ ਅਸੀਂ ਤਾਂ ਸਾਡਾ ਇੱਕ ਫਰਸੀ ਵੀ ਚੋਣਾ ਲੜਨਾ ਕਿ ਚੋਣਾ ਲੜ ਕੇ ਅਸੀਂ ਮਤਲਬ ਕਿ ਇੱਜ਼ਤ ਆ ਦਿੱਤਾ ਵਾ ਚਲੋ ਸੰਗਤ ਦੀ ਕਿਰਪਾ ਦੇ ਨਾਲ ਉਹ ਜਿੱਤ ਗਿਆ ਬਾਕੀ ਜਿਹੜੀ ਵੀ ਉਹਨਾਂ ਦੀ ਜ਼ਿੰਮੇਵਾਰੀ ਆ ਉਹ ਆਪ ਆਣ ਕੇ ਖੁਦ ਨਿਭਾਉਣਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਹਿਲੋਂ ਦੇ ਮੈਂ ਸਾਰੀਆਂ ਖਡੂਰ ਸਾਹਿਬ ਦੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦੇਣੀ ਆ ਤੇ ਬਾਅਦ ਚ ਮੈਂ ਦੱਸਣਾ ਚਾਹੁੰਦੀ ਆ ਕਿ ਮੀਡੀਆ ਰਾਈ ਜੋ ਵੀ ਅੱਜ ਖਬਰ ਫੈ ਰਹੀ ਆ ਪਹਿਲੀ ਗੱਲ ਤੇ ਮੀਡੀਆ ਸਾਡੇ ਮੂੰਹ ਕੋਈ ਨਾ ਕੋਈ ਗੱਲਾਂ ਕਢਾਉਣ ਦੀ ਕੋਸ਼ਿਸ਼ ਕਰਦੀ ਆ ਕਿ ਅਸੀਂ ਇੱਡੇ ਲੀਡਰ ਤੇ ਹੈ ਨਹੀਂ ਸਿਆਸੀ ਤੇ ਹੈ ਨਹੀਂ ਵੀ ਜਿਹੜੇ ਅਸੀਂ ਉਹ ਜੀ ਆ ਮਤਲਬ ਵਾ이트 ਦਵਾਂਗੇ ਬਾਕੀ ਉਹਨਾਂ ਖਾਲਿਸਤਾਨ ਬਾਰੇ ਗੱਲ ਕੀਤੀ ਮੈਂ ਤੇ ਇੱਕ ਇਹ ਕਿਆ ਸੀ ਕਿ ਜਦੋਂ ਉਹਨਾਂ ਸਵਧਾਨ ਦੀ ਸੋਚ ਚੁੱਕੀ ਆ ਤੇ ਬਾਕੀ ਜਿਹੜਾ ਅਗਲਾ ਫੈਸਲਾ ਉਹ ਆਪ ਦੱਸਣਗੇ ਕਿ ਮੀਡੀਆ ਤੋੜ ਮਰੋੜ ਕੇ ਮਤਲਬ ਜਿਹੜੀ ਪੇਸ਼ ਕਰ ਰਹੀ ਆ ਇਹ ਜਿਹੜੀਆਂ ਸੰਗਤਾਂ ਨੂੰ ਇਹਤੇ ਬਿਲਕੁਲ ਵੀ ਕੋਈ ਰੋਸ਼ਨੀ ਕਰਨਾ ਚਾਹੀਦਾ ਬਾਕੀ ਵੇਖੋ ਆਪਣਾ ਮਨੁੱਖੀ ਅਧਿਕਾਰਾਂ ਦਾ ਜਦੋਂ ਇੰਨਾ ਹੋਣ ਡਿਆ ਵਾ ਕਹਾਣ ਉਦੋਂ ਕੋਈ ਮੀਡੀਆ ਵਾਲੇ ਪੇਸ਼ ਨਹੀਂ ਕਰਦੇ ਇਹ ਕੋਈ ਐਡਾ ਕ੍ਰਿਮੀਨਲ ਤੇ ਬੰਦਾ ਹੈ ਨਹੀਂ ਜਿਹਨੂੰ ਇੰਨੀ ਸੁਰੱਖਿਆ ਜੇ ਉਥੇ ਲਿਆ ਕੇ ਪੇਸ਼ ਕੀਤਾ ਸਵੇਰ ਦਾ 1 ਵਜੇ ਦਾ ਰਾਤ ਦਾ ਉਠਾ ਕੇ ਭੁੱਖੇ ਭਾਣੇ ਨੂੰ ਇਹਨਾ ਹੈਲੀਕਾਪਟਰ ਤੇ ਲਿਆਂਦਾ ਇਹ ਇਹ ਨਹੀਂ ਪਤਾ ਕਿ ਸਿੱਖਾਂ ਨਾਲ ਇੰਨਾ ਧੱਕਾ ਹੋ ਰਿਹਾ ਵਾ ਉਹ ਉਹ ਮੀਡੀਆ ਵਾਲੇ ਪੇਸ਼ ਨਹੀਂ ਕਰਦੇ ਇਹ ਜਿਹੜੀ ਗੱਲ ਮੋੜ ਤੋੜ ਕੇ ਸਾਡੇ ਮੂੰਹ 'ਚ ਕਰਦੇ ਆ ਜਿਹੜੀ ਕਿ ਅਸੀਂ ਕਰਦੇ ਵੀ ਨਹੀਂ ਆ ਅਸੀਂ ਤਾਂ ਸਾਡਾ ਇੱਕ ਫਰਜ਼ ਸੀ ਵੀ ਚੋਣਾ ਲੜਨਾ ਤੇ ਚੋਣਾ ਲੜ ਕੇ ਅਸੀਂ ਮਤਲਬ ਕਿ ਇੱਜ਼ਤ ਆ ਦਿੱਤਾ ਵਾ ਚਲੋ ਸੰਗਤ ਦੀ ਕਿਰਪਾ ਦੇ ਨਾਲ ਉਹ ਜਿੱਤ ਗਿਆ ਬਾਕੀ ਜਿਹੜੀ ਵੀ ਉਹਨਾਂ ਦੀ ਜ਼ਿੰਮੇਵਾਰੀ ਆ ਉਹ ਆਪ ਆਣ ਕੇ ਖੁਦ ਨਿਭਾਉਣਗੇ ਬਾਕੀ ਸੰਤਾਂ ਨੂੰ ਕਿਸੇ ਵੀ ਤੇ ਜਿਹੜਾ ਵਿਸ਼ਵਾਸ ਨਹੀਂ ਕਰਨਾ ਚਾਹੀਦਾ ਕਿਉਂਕਿ ਮੀਡੀਆ ਵਾਲੇ ਮੋੜ ਤੋੜ ਕੇ ਬਹੁਤ ਝੂਠੀਆਂ ਖਬਰਾਂ ਦਿੰਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪਣਾ ਮਨੁੱਖੀ ਅਧਿਕਾਰਾਂ ਦਾ ਜਦੋਂ ਇੰਨਾ ਹੋਣ ਡਿਆ ਵਾ ਕਹਾਣ ਉਦੋਂ ਕੋਈ ਮੀਡੀਆ ਵਾਲੇ ਪੇਸ਼ ਨਹੀਂ ਕਰਦੇ ਇਹ ਕੋਈ ਐਡਾ ਕ੍ਰਿਮੀਨਲ ਤੇ ਬੰਦਾ ਹੈ ਨਹੀਂ ਜਿਹਨੂੰ ਇੰਨੀ ਸੁਰੱਖਿਆ ਤੇ ਉਥੇ ਲਿਆ ਕੇ ਪੇਸ਼ ਕੀਤਾ ਸਵੇਰ ਦਾ 1 ਵਜੇ ਦਾ ਰਾਤ ਦਾ ਉਠਾ ਕੇ ਭੁੱਖੇ ਪਾਣੇ ਨੂੰ ਇਹਨਾ ਹੈਲੀਕਾਪਟਰ ਤੇ ਲਿਆਂਦਾ ਇਹ ਇਹ ਨਹੀਂ ਪਤਾ ਕਿ ਸਿੱਖਾਂ ਨਾਲ ਇੰਨਾ ਧੱਕਾ ਹੋ ਰਿਹਾ ਵਾ ਉਹ ਉਹ ਮੀਡੀਆ ਵਾਲੇ ਪੇਸ਼ ਨਹੀਂ ਕਰਦੇ ਤੇ ਇਹ ਜਿਹੜੀ ਗੱਲ ਮੋੜ ਤੋੜ ਕੇ ਸਾਡੇ ਮੂੰਹ 'ਚ ਕਰਦੇ ਆ ਜਿਹੜੀ ਕਿ ਅਸੀਂ ਕਰਦੇ ਵੀ ਨਹੀਂ ਅਸੀਂ ਤਾਂ ਸਾਡਾ ਇੱਕ ਫਰਜ਼ ਸੀ ਵੀ ਚੂਣਾ ਲੜਨਾ ਤੇ ਚੂਣਾ ਲੜ ਕੇ ਅਸੀਂ ਮਤਲਬ ਕਿ ਇੱਜ਼ਤ ਆ ਦਿੱਤਾ ਵਾ ਚਲੋ ਸੰਗਤ ਦੀ ਕਿਰਪਾ ਦੇ ਨਾਲ ਉਹ ਜਿੱਤ ਗਿਆ ਬਾਕੀ ਜਿਹੜੀ ਵੀ ਉਹਨਾਂ ਦੀ ਜ਼ਿੰਮੇਵਾਰੀ ਆ ਉਹ ਆਪ ਆਣ ਕੇ ਖੁਦ ਨਿਭਾਉਣਗੇ ਬਾਕੀ ਸੰਤਾਂ ਨੂੰ ਕਿਸੇ ਵੀ ਗੱਲ ਤੇ ਜਿਹੜਾ ਵਿਸ਼ਵਾਸ ਨਹੀਂ ਕਰਨਾ ਚਾਹੀਦਾ ਕਿਉਂਕਿ ਮੀਡੀਆ ਵਾਲੇ ਮੋੜ ਤੋੜ ਕੇ ਬਹੁਤ ਝੂਠੀਆਂ ਖਬਰਾਂ ਦਿੰਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ